ਅੱਜ ਤੁਸੀਂ ਇਹ ਦੇਖੋ, ਔਨ the record ਉਹਨਾਂ ਦੇ ਹਾਊਸ 'ਚ ਇਹ ਗੱਲ ਕਹੀ ਹੈ ਕਿ ਮੇਰਾ ਕੰਮ ਤਾਂ ਸਿਰਫ ਮਤੇ ਪਾਸ ਕਰਾਉਣਾ, ਕਿ ਜਦ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦਾ ਕੰਮ ਮਤੇ ਪਾਸ ਕਰਾ ਕੇ ਉਹਦੀ ਇੰਪਲੀਮੈਂਟੇਸ਼ਨ ਹੈ, ਉਹਦੇ ਟੈਂਡਰ ਕਰਨੇ, ਵਰਕ ਆਰਡਰ ਇਸ਼ੂ ਕਰਨੇ, ਇਹ ਕੰਮ ਉਹਨਾਂ ਦਾ। ਉਹਨੂੰ ਇਹ ਲੱਗਦਾ ਉਹਨਾਂ ਦਾ ਕੰਮ ਸਿਰਫ ਇਹ ਹੈ ਕਿ ਮੈਂ ਤਾਂ ਮਤੇ ਪਾਸ ਕਰਾ ਦਿੱਤਾ ਤੇ ਮੇਰਾ ਕੰਮ ਖਤਮ ਹੋ ਗਿਆ। ਦੂਸਰੀ ਗੱਲ ਇਹ ਹੈ ਕਿ ਜਿਹੜਾ ਅੱਜ ਮਤਾ ਆਇਆ ਐਡਵਰਟਾਈਜ਼ਮੈਂਟ ਦਾ, ਉਹਦੇ 'ਚ ਇੰਨਾ ਵੱਡਾ ਫਰਕ ਸੀਗਾ ਕਿ ਜਿਹੜੇ ਚੌਂਕ ਸਭ ਤੋਂ ਬਿਜ਼ੀ ਨੇ, ਕਿ ਜਿਹੜੇ ਚੌਂਕ ਸਭ ਤੋਂ ਮਹਿੰਗੇ ਵਿਕਣੇ ਚਾਹੀਦੇ ਨੇ, ਉਹ ਸਭ ਤੋਂ ਸਸਤੇ ਗਏ ਨੇ, ਤੇ ਜਿਹੜੇ ਚੌਂਕ ਸ਼ਹਿਰ ਦੇ ਅੰਦਰ ਨੇ, ਜਿਹੜੇ ਛੋਟੇ ਨੇ, ਉਹ ਸਭ ਤੋਂ ਮਹਿੰਗੇ ਕੀਤੇ ਹੋਏ। ਇਹ ਸਮਝ ਨਹੀਂ, ਇਸ ਕਰਕੇ ਅਸੀਂ ਮੇਅਰ ਨੂੰ ਬੇਨਤੀ ਕੀਤੀ ਇਹਨੂੰ ਰਿਵਾਈਜ਼ ਕੀਤਾ ਜਾਵੇ। ਦੂਸਰਾ ਮੁੱਦਾ ਸੀ ਜਿਹੜਾ ਪਬਲਿਕ ਟਾਇਲਟ ਦਾ, ਜਿਵੇਂ ਸੇਠੀ ਸਾਹਿਬ ਨੇ ਦੱਸਿਆ ਤੁਹਾਨੂੰ, ਇਹ ਮੁੱਦਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਨਾ ਸਾਡੀ ਸ਼ਹਿਰ ਦੀ ਜਿਹੜੀ ਸੁੰਦਰਤਾ ਵੀ ਉਹਦਾ ਵੀ ਗੱਲ ਹੁੰਦੀ ਹੈ ਤੇ ਨਾਲ ਨਾਲ ਲੋਕਾਂ ਦੀ ਸਿਹਤ ਨਾਲ ਵੀ ਇਹ ਜਿਹੜਾ ਹੈਗਾ ਮੁੱਦਾ ਅਟੈਚ ਹੈ। ਇਸ ਕਰਕੇ ਅਸੀਂ ਬੇਨਤੀ ਕੀਤੀ ਵੀ ਐਸੋਸੀਏਸ਼ਨ ਦਿੱਤੀ ਜਾਵੇ। ਨਾਲ ਹੀ ਅਸੀਂ ਇਹ ਗੱਲ ਕਹੀ ਹੈ ਕਿ ਜੋ ਐਡਵਰਟਾਈਜ਼ਮੈਂਟ ਦੇ ਵਿੱਚ ਇੱਕ ਸਕੈਮ ਹੋਇਆ ਤੇ ਉਹ ਲਗਾਤਾਰ ਚੱਲਦਾ ਆ ਰਿਹਾ, ਉਹਦੇ ਉੱਤੇ ਫੋਕਸ ਕੀਤਾ ਜਾਵੇ ਤੇ ਵਿਜੀਲੈਂਸ ਇਨਕੁਆਇਰੀ ਕਰਾਈ ਜਾਵੇ। ਤੀਜੀ ਗੱਲ ਇਹ ਸੀਗੀ ਵੀ ਬਿਨਾਂ ਹਾਊਸ ਦੀ ਪ੍ਰਵਾਨਗੀ ਤੋਂ, ਬਿਨਾਂ ਹਾਊਸ ਨਾਲ ਮਿਲੇ ਗੱਲ ਕਰੇ, ਕਈ ਟੈਂਡਰ ਜਿਹਨੂੰ 25-25% ਵਧਾ ਕੇ ਦਿੱਤੇ ਹੋਏ, ਉਹ ਮੁੱਦਾ ਸੀ ਰੇਜ਼ ਕੀਤਾ ਸੀ।
ਬਿਲਕੁਲ ਜੀ, ਜਿਹੜੀ ਅੱਜ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ ਮੁਹਾਲੀ ਕਾਰਪੋਰੇਸ਼ਨ ਹੈ, ਮੁਹਾਲੀ ਸ਼ਹਿਰ ਹੈ, ਉਹ ਵੈਸੇ ਹੀ ਪੰਜਾਬ ਦਾ ਨੰਬਰ 1 ਸ਼ਹਿਰ ਹੈ ਔਰ ਇਹਦੀ ਕਾਰਪੋਰੇਸ਼ਨ ਦੇ ਵਿੱਚ ਜੋ ਪੇਪਰ ਵਰਕ ਹੁੰਦਾ ਸੀਗਾ, ਉਹ ਬਿਲਕੁਲ ਅਗਲੀ ਮੀਟਿੰਗ ਤੱਕ ਜ਼ੀਰੋ ਕਰ ਦਾਂਗੇ। ਹਰ ਚੀਜ਼, ਹਰ ਕੰਮ, ਹਰ ਜਿਹੜੀ ਫਾਈਲ ਪਾਸ ਹੋਣੀ ਹੈ, ਉਹ ਆਨਲਾਈਨ ਪਾਸ ਹੋਏਗੀ। ਕੋਈ ਮਤਾ ਏਜੰਡਾ ਵੀ ਨਿਕਲੇਗਾ, ਆਨਲਾਈਨ ਨਿਕਲੇਗਾ। ਕੋਈ ਮਤਲਬ ਜੋ ਵੀ ਵਰਕਿੰਗ ਕਾਰਪੋਰੇਸ਼ਨ ਦੀ ਆ, ਉਹ ਆਨਲਾਈਨ ਹੋਏਗੀ, ਕੋਈ ਕਾਗਜ਼ਾਂ ਦੇ ਕੰਮ ਨਹੀਂ ਹੋਏਗਾ।
ਅੱਜ ਦੀ ਹਾਊਸ ਮੀਟਿੰਗ ਦੇ ਵਿੱਚ ਸਫਾਈ ਤੇ ਸੀਵਰੇਜ ਦੀ ਸਮੱਸਿਆ ਤੇ ਪਾਣੀ ਜਿਹੜਾ ਬਰਸਾਤੀ ਪਾਣੀ ਦੀ ਬੜੀ ਜਿਹੜੀ ਦਿੱਕਤ ਆਉਂਦੀ ਹੈ, ਉਹਨੂੰ ਲੈ ਕੇ ਬੜਾ ਮੁੱਦਾ ਆਇਆ।
ਹਾਂ, ਸਭ ਤੋਂ ਵੱਡੀ ਗੱਲ ਇਹ ਆ ਕਿ ਪਹਿਲਾਂ ਜਿਹੜੀ ਸਫਾਈ ਸੀ ਅਸੀਂ ਮੈਨੂਅਲ ਕਰਦੇ ਸੀਗੇ, ਹੁਣ ਸਫਾਈ ਦੀਆਂ ਮਸ਼ੀਨਾਂ ਆ ਚੁੱਕੀਆਂ ਨੇ। ਅਸੀਂ ਮਕੈਨੀਕਲ ਸਵੀਪਿੰਗ ਸ਼ੁਰੂ ਕਰ ਚੁੱਕੇ ਹਾਂ। ਉਹਦੇ ਨਾਲ ਹੁਣ ਡੇ ਬਾਈ ਡੇ ਸੁਧਾਰ ਹੋਣ ਲੱਗਿਆ। ਪਰ ਮੇਰਾ ਖਿਆਲ ਆ ਵੀ ਅਸੀਂ 15 ਦਿਨ ਦੇ ਵਿੱਚ ਵਿੱਚ ਬਿਲਕੁਲ ਲਾਈਨ ਅਪ ਕਰ ਲਾਂਗੇ, ਵੀ ਸਾਫ ਸੁਥਰਾ ਸ਼ਹਿਰ ਤੁਹਾਨੂੰ ਦਿਖੂਗਾ।
ਇਹ ਸਭ ਬੜੇ ਮੁੱਦੇ ਉਹਨਾਂ ਨੇ ਕਿਹਾ ਵੀ 6 ਮਹੀਨੇ ਬਾਅਦ ਮੀਟਿੰਗ ਹੋਈ ਆ, ਲੇਟ ਹੋਈ ਆ, ਐਕਟ ਵੀ ਪੜ੍ਹ ਕੇ ਸੁਣਾ ਰਹੇ ਨੇ। ਕੀ ਕਹਿਣਾ ਇਹਦੇ ਬਾਰੇ ਕਿ ਅਗਲੀ ਮੀਟਿੰਗ ਇਸ ਤਰ੍ਹਾਂ ਹੋਊਗੀ?
ਇਹਨਾਂ ਸੁਖਦੇਵ ਸਿੰਘ ਪਟਵਾਰੀ ਨੇ, ਉਹਨਾਂ ਨੂੰ ਫੋਟੋ ਖਿਚਾਉਣ ਤੱਕ ਮਤਲਬ ਹੁੰਦਾ ਆਪਣਾ, ਇਹ ਫੋਟੋ ਖਿਚਾਉਣੀ ਚਾਹੁੰਦੇ ਹੁੰਦੇ ਆ। ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਤੁਹਾਨੂੰ ਇਹ ਪਤਾ ਵੀ ਲਾਸਟ ਮੀਟਿੰਗ ਕਦੋਂ ਹੋਈ ਸੀ? ਉਹਨਾਂ ਨੂੰ ਪਤਾ ਹੀ ਨਹੀਂ ਸੀਗਾ। ਲਾਸਟ ਮੀਟਿੰਗ ਜਿਹੜੀ ਹੋਈ ਸੀ, ਉਹ ਮਾਰਚ ਮਹੀਨੇ ਦੇ ਪਹਿਲੀਆਂ ਤਰੀਕਾਂ 'ਚ ਹੋਈ ਸੀ। 12 3 ਨੂੰ ਚੋਣ ਜਾਬਤਾ ਲੱਗ ਗਿਆ ਸੀਗਾ, 3 ਮਹੀਨੇ ਚੋਣ ਜਾਬਤਾ ਲੱਗਿਆ ਰਿਹਾ। ਉਸ ਤੋਂ ਬਾਅਦ ਜਦੋਂ ਚੋਣ ਜਾਬਤਾ ਖਤਮ ਹੋਇਆ, ਮੈਂ ਟਾਈਮ ਟੂ ਟਾਈਮ ਲੈਟਰਾਂ ਕੱਢਦਾ ਰਿਹਾ ਕਿ ਜੀ ਫਾਈਲਾਂ ਲੈ ਕੇ ਆਓ, ਆਪਾਂ ਮੀਟਿੰਗ ਰੱਖਣੀ ਹੈ। ਤੇ ਉਹ ਮੀਟਿੰਗ ਕੁਝ ਕਾਰਨਾਂ ਕਰਕੇ ਪਿੱਛੇ ਐਨਜੀਟੀ ਦੀ ਪ੍ਰੋਬਲਮ ਆ ਗਈ, ਸਾਡੇ ਅਫਸਰ ਸਾਹਿਬਾਨ ਸਾਰੇ ਪੰਜਾਬ ਦੇ ਵਿੱਚ ਡਿਊਟੀਆਂ ਲੱਗ ਗਈਆਂ, ਇਸ ਕਰਕੇ ਮੀਟਿੰਗ ਨਹੀਂ ਥੋੜੀ ਜਿਹੀ ਉਹ ਹੋਈ ਹੈ। ਅਦਰਵਾਈਜ਼ ਦੀਆਂ ਮੀਟਿੰਗਾਂ ਟਾਈਮ ਟਾਈਮ ਕਰਦੇ ਰਹਿੰਦੇ ਆ। ਕੋਈ ਫਾਈਲ ਪੈਂਡਿੰਗ ਨਹੀਂ ਹੈਗੀ, ਕੋਈ ਕੰਮ ਪੈਂਡਿੰਗ ਨਹੀਂ ਹੈਗਾ। ਜਦੋਂ ਸਾਨੂੰ ਲੋੜ ਆ ਉਦੋਂ ਅਸੀਂ ਮੀਟਿੰਗ ਕਰਦੇ।
ਸਰ, ਤੁਹਾਡੇ ਕਾਉਂਸਲਰ ਜਿਹੜੇ ਹੈਗੇ ਨੇ ਰਿਸ਼ਵ ਜੈਨ, ਉਹਨਾਂ ਵੱਲੋਂ ਵੱਡੇ ਆਰੋਪ ਲਗਾਏ ਗਏ ਨੇ ਅਫਸਰਸ਼ਾਹੀ ਦੇ ਉੱਤੇ ਕਿ ਹਾਊਸ ਮੀਟਿੰਗ ਦੇ ਵਿੱਚ 1 ਕਰੋੜ ਰੁਪਏ ਦਾ ਸੈਂਕਸ਼ਨ ਕਰਕੇ ਕਹਿੰਦਾ ਚੈੱਕ ਦੇ ਦਿੱਤਾ ਗਿਆ, ਲੇਕਿਨ ਹੁਣ ਅੱਜ ਕਹਿੰਦੇ ਨੇ ਕਿ ਚੈੱਕ ਬਣਾਇਆ ਸੀ, ਕੀਤਾ ਨਹੀਂ ਗਿਆ।
ਅਸੀਂ ਜਿਹੜਾ ਐਕਚੁਅਲੀ ਉਹਨਾਂ ਦਾ ਠੀਕ ਹੈ, ਜਿਹੜਾ ਬੰਦਾ ਪਬਲਿਕ ਨੂੰ ਦਾ ਨੁਮਾਇੰਦਾ, ਉਹਨੇ ਲੋਕਾਂ ਦੀ ਸੁਣਨੀ ਹੁੰਦੀ ਆ, ਉੱਥੇ ਮੁਸ਼ਕਲ ਹੋਣੀ ਆ। ਬਟ ਅਸੀਂ ਅੱਗੇ ਵਾਸਤੇ ਜਿਹੜਾ ਕੰਮ ਹੈ, ਪਬਲਿਕ ਅੱਜ ਕੰਮ ਕਰਦੀ ਸੀਗੀ, ਅਸੀਂ ਕੋਸ਼ਿਸ਼ ਹੈ, ਮੈਂ ਕਿਹਾ ਅੱਜ ਕਿ ਕਾਰਪੋਰੇਸ਼ਨ ਆਪ ਹੀ ਠੇਕੇਦਾਰਾਂ ਤੋਂ ਕੰਮ ਕਰਵਾਇਆ ਕਰੂਗੀ ਤੇ ਜ਼ਿੰਮੇਵਾਰੀ ਅਸੀਂ ਵੀ ਆਪ ਲਵਾਂਗੇ।
ਅਧਿਕਾਰੀਆਂ ਦੇ ਖਿਲਾਫ ਤੁਸੀਂ ਲਿਖ ਕੇ ਭੇਜ ਰਹੇ ਹੋ ਕਿ ਜੇ ਅਧਿਕਾਰੀ ਨਹੀਂ ਸੁਣਵਾਈ ਕਰ ਰਹੇ ਪਾਰਸ਼ਦਾਂ ਦੀ?
ਹਾਂ, ਜੇਕਰ ਕੋਈ ਜਿਵੇਂ ਕੌਂਸਲਰ, ਕੋਈ ਚੁਣਿਆ ਹੋਇਆ ਨੁਮਾਇੰਦਾ ਕਿਸੇ ਨੂੰ ਫੋਨ ਕਰਦਾ, ਵਾਰ-ਵਾਰ ਫੋਨ ਕਰਦੇ, ਫੋਨ ਨਹੀਂ ਚੁੱਕਦਾ ਜਾਂ ਗੱਲ ਨਹੀਂ ਸੁਣਦਾ, ਜਾਂ ਉਹ ਇਹ ਕਹਿੰਦਾ ਕਿ ਮੈਨੂੰ ਕਿਸੇ ਨੇ ਮੈਸੇਜ ਆਇਆ ਕਿ ਤੁਸੀਂ ਨਹੀਂ ਸੁਣਵਾਈ ਕਰਨੀ, ਉਹਦੇ ਖਿਲਾਫ ਅਸੀਂ ਕਾਰਵਾਈ ਵੀ ਕਰਾਂਗੇ।
ਸਰ, ਇੱਕ ਲਗਾਤਾਰ ਇਹ ਵੀ ਜਿਹੜੇ ਪੰਪ ਵਗੈਰਾ ਲਗਾਏ ਗਏ ਸੀ ਸਾਡੇ ਵੱਲੋਂ ਪੂਰੇ ਮੁਹਾਲੀ ਦੇ ਵਿੱਚ, ਜਿਹੜੇ ਜਿਹੜੇ ਕੰਮ ਨਹੀਂ ਕੀਤੇ, ਇਹਨਾਂ ਵੱਲੋਂ ਕੰਮ ਨਹੀਂ ਹੋਇਆ, ਵਰਕਿੰਗ ਨਹੀਂ ਸੀਗੇ, ਤੇ ਉਹਨਾਂ ਦੇ ਵੀ ਖਿਲਾਫ ਕਾਰਵਾਈ ਹੋਏਗੀ ਜਿਹੜੇ ਖਰਾਬ ਹੋ ਗਏ ਪੰਪ?
ਐਕਚੁਅਲੀ ਇਦਾਂ ਨਹੀਂ ਹੁੰਦਾ, ਮਸ਼ੀਨਰੀ ਹੈਗੀ ਆ, ਕਈ ਜਗ੍ਹਾ ਐਸਾ ਨਹੀਂ ਕਿ ਐਤਕੀ ਜੇ ਬਰਸਾਤ ਦਾ ਕੋਈ ਬਹੁਤਾ ਮਾਰ ਨਹੀਂ ਰਹੀ ਮੁਹਾਲੀ ਨੂੰ, ਕਿਤੇ ਇੱਕ ਅੱਧਾ ਪੰਪ ਖਰਾਬ ਵੀ ਹੋਇਆ ਹੋਣਾ, ਉਹ ਹੋ ਸਕਦਾ, ਬਟ ਅੱਗੇ ਵਾਸਤੇ ਅਸੀਂ ਉਹਦਾ ਸੁਧਾਰ ਕਰ ਲਾਂਗੇ, ਕੋਈ ਗੱਲ ਨਹੀਂ।
ਸਰਵੇ ਹੋ ਚੁੱਕਾ ਹੈ।
ਮੇਅਰ ਸਾਹਿਬ, ਠੇਕੇਦਾਰਾਂ ਵਾਸਤੇ ਕੋਈ ਟਾਈਮ ਪੀਰੀਅਡ ਵੀ ਫਿਕਸ ਕਰਿਆ ਜਾ ਰਿਹਾ?
ਹਾਂਜੀ।
ਠੇਕੇਦਾਰਾਂ ਨੂੰ ਜਿਹੜਾ ਕੰਮ ਦੇ ਰਹੇ ਨੇ?
ਹਾਂ, ਟਾਈਮ ਫਿਕਸ ਕੀਤਾ ਵੀ ਜਿਹੜਾ ਜਿਹਨੂੰ ਅਸੀਂ ਵਰਕ ਆਰਡਰ ਤੋਂ ਬਾਅਦ 1 ਮਹੀਨੇ ਵਿੱਚ ਉਹ ਕੰਮ ਸ਼ੁਰੂ ਕਰੂਗਾ ਔਰ 4 ਮਹੀਨੇ ਦੇ ਵਿੱਚ ਵਿੱਚ ਆਪਣਾ ਕੰਮ ਕੰਪਲੀਟ ਕਰੂਗਾ। ਜੇਕਰ ਨਹੀਂ ਕਰਦਾ, ਅਸੀਂ ਉਹਨੂੰ ਬਲੈਕ ਲਿਸਟ ਕਰਾਂਗੇ।
ਨਹੀਂ, ਕੋਈ ਰਿਸਪਾਂਸ ਨਹੀਂ ਮਿਲਿਆ। ਆ ਬਿਲਕੁਲ ਅੱਜ ਦੀ ਲੇਟੈਸਟ ਫੋਟੋ ਹੈ ਤੇ ਇੰਨਾ ਮਾੜਾ ਹਾਲ ਪੂਰੇ ਸੋਹਾਣੇ ਦਾ। ਇੱਕ ਗੁਰਦੁਆਰਾ ਸਾਹਿਬ ਤੋਂ ਲੈ ਕੇ ਕਿਸੇ ਵੀ ਆਪਾਂ ਲਾਈਟਾਂ ਕੋਲ ਚਲੇ ਜਾਓ, ਸਾਰੇ ਪਾਸੇ ਇਹੀ ਹਾਲ ਹੈ ਤੇ ਆਪਾਂ ਨੂੰ ਕੋਈ ਰਿਸਪਾਂਸ ਨਹੀਂ ਮਿਲਦਾ। ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ ਹੁਣ ਆਪਾਂ ਨੇ ਇੱਕ ਸਿਸਟਮ ਸ਼ੁਰੂ ਕੀਤਾ ਵੀ ਗਿੱਲਾ ਕੂੜਾ, ਸੁੱਕਾ ਕੂੜਾ, ਤੇ ਉਸ ਦੇ ਲਈ ਜਾਂ ਤਾਂ ਕੋਈ ਇਹ ਪ੍ਰੋਪਰ ਅਰੇਂਜਮੈਂਟ ਕਰਨ, ਕੋਈ ਰੇਹੜੀ ਦੇਣ ਵੀ ਜਿਸ ਤੋਂ ਸੈਪਰੇਟ ਸਟੈਪ। ਖੁਦ ਪੂਰੇ ਸੋਹਾਣੇ 'ਚ ਤਿੰਨ ਰੇਹੜੀਆਂ, ਉਹ ਕਿੱਥੋਂ ਗਿੱਲਾ ਕੂੜਾ ਸੁੱਕਾ ਕੂੜਾ ਇਕੱਠਾ ਕਰੂੰਗੇ? ਉਸ ਤੋਂ ਬਾਅਦ ਉਹ ਸਾਰਾ ਕੂੜਾ ਇਕੱਠਾ ਕਰਕੇ ਲਿਆਨੇ, ਇੱਕ ਜਗ੍ਹਾ ਢੇਰ ਕਰ ਦਿੰਦੇ ਆ, ਉੱਥੇ ਬੈਠ ਕੇ ਉਹ ਸਾਰਾ ਦਿਨ ਉਸ ਨੂੰ ਅਲੱਗ-ਅਲੱਗ ਕਰਨ 'ਚ ਟਾਈਮ ਲੰਘ ਜਾਂਦਾ ਹੈ। ਤੇ ਇਹਦੇ ਨਾਲ ਕੀ ਹੋ ਰਿਹਾ, ਇੱਕ ਤਾਂ ਉਹਨਾਂ ਦਾ ਟਾਈਮ ਸਾਰਾ ਵੇਸਟ ਹੋ ਰਿਹਾ ਤੇ ਨਾਲੇ ਇਹ ਕਰਨਾ ਬਹੁਤ ਇੰਪੋਸੀਬਲ ਹੈ। ਤੇ ਜੇ ਕੋਈ ਪ੍ਰੋਪਰ ਆਟੋ ਦੇਣ ਜਿਸ 'ਚ ਦੋ ਪਾਰਟੀਸ਼ਨ ਹੋਣ ਤੇ ਗਿੱਲਾ ਅਲੱਗ, ਸੁੱਕਾ ਅਲੱਗ, ਤੇ ਪਬਲਿਕ ਨੂੰ ਵੀ ਅਵੇਅਰ ਕਰਨ ਵੀ ਅਲੱਗ-ਅਲੱਗ ਕੂੜਾ ਪਾਓ, ਤੇ ਉਹ ਸਾਰੇ ਲਈ ਇਹਦੇ ਲਈ ਸੌਖਾ ਹੈ। ਤੇ ਸਫਾਈ ਦਾ ਤਾਂ ਇੰਨਾ ਮਾੜਾ ਹਾਲ ਹੈ ਵੀ ਜਿਹਨੂੰ ਐਕਸਪਲੇਨ ਕਰਨਾ ਅੱਜ ਦੇ ਟਾਈਮ 'ਚ ਬਹੁਤ ਔਖਾ ਹੈ, ਕਿਉਂਕਿ ਆਪਾਂ ਇੱਕ ਪਾਸੇ ਤਾਂ ਕਹਿ ਰਹੇ ਵੀ ਆਪਾਂ ਬਿਊਟੀਫੁਲ ਸਿਟੀ, ਟਰਾਈ ਸਿਟੀ 'ਚ ਰਹਿ ਰਹੇ ਹਾਂ, ਤੇ ਕੂੜਾ ਜਿੱਥੋਂ ਆਪਾਂ ਸਟਾਰਟ ਹੋ ਜਾਓ, ਹਰ ਪਾਸੇ ਮੂੰਹ ਕਰਕੇ ਦੇਖੋ, ਮੋਹਾਲੀ 'ਚ ਬੁਰਾ ਹਾਲ ਹੈ ਕੂੜੇ ਦਾ, ਇੱਕ ਸੋਹਾਣਾ ਕੀ ਪੂਰੇ ਮੋਹਾਲੀ 'ਚ। ਔਰ ਦੂਜਾ ਮੈਂ ਇੱਕ ਮੀਟਿੰਗ 'ਚ ਅੱਜ ਗੱਲ ਕੀਤੀ ਹੈ ਵੀ ਜਿਹੜਾ ਪਿੰਡਾਂ ਲਈ ਲਾਅ ਅਲੱਗ ਹੋਣਾ ਚਾਹੀਦਾ, ਕਿਉਂਕਿ ਪਿੰਡ ਉਜੜ ਕੇ ਸ਼ਹਿਰ ਬਣਿਆ, ਤਾਂ ਉਹਦੇ ਲਈ ਸਾਨੂੰ ਸਪੈਸ਼ਲ ਬੈਨੀਫਿਟ ਕੀ ਮਿਲ ਰਿਹਾ? ਜਦੋਂ ਸਾਡੇ ਪਿੰਡ ਸੋਹਾਣਾ ਹੈ, ਮਟੌਰ ਹੈ, ਕੁੰਬੜਾ ਹੈ, ਸ਼ਾਹੀ ਮਾਜਰਾ, ਇਹ ਕਾਰਪੋਰੇਸ਼ਨ ਚ ਆਏ ਹੈ ਤੇ ਇਹਦੇ ਲਈ ਸਾਨੂੰ ਕੁਝ ਅਲੱਗ ਤੋਂ ਫੈਸਿਲਿਟੀ ਮਿਲਣੀ ਚਾਹੀਦੀ ਹੈ। ਕੀ ਹੋ ਰਿਹਾ? ਸਿਰਫ ਪ੍ਰਾਪਰਟੀ ਟੈਕਸ ਸਾਡਾ ਸ਼ਹਿਰ ਦੇ ਬਰਾਬਰ ਹੈ, ਜਦੋਂ ਕਿ ਉਹ ਹੋਣਾ ਨਹੀਂ ਚਾਹੀਦਾ। ਸ਼ਹਿਰ ਤੇ ਪਿੰਡਾਂ ਲਈ ਡਿਫਰੈਂਟ ਲਾਅ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਉਹਨਾਂ ਦੀ ਪ੍ਰਾਪਰਟੀ ਦਾ ਰੇਟ ਘੱਟ ਹੈ, ਉਹਨਾਂ ਨੂੰ ਫੈਸਿਲਿਟੀਜ਼ ਘੱਟ ਮਿਲ ਰਹੀਆਂ ਤੇ ਉਹਨਾਂ ਦੇ ਲਾਅ ਵੀ ਅਲੱਗ-ਅਲੱਗ ਹੋਣੇ ਚਾਹੀਦੇ ਆ। ਅੱਜ ਮੈਂ ਮੇਅਰ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਸੀ, ਪਰ ਉਹਨਾਂ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ। ਉਹਨਾਂ ਨੇ ਕਹਿਤਾ ਲਿਖ ਕੇ ਦੇ ਦੋ, ਸੋਚੂਗੇ।
ਤਾਂ ਅਸੀਂ ਪਬਲਿਕ ਨੂੰ ਕੀ ਜਵਾਬ ਦਈਏ? ਕਿਉਂਕਿ ਜਵਾਬ ਅਸੀਂ ਦੇਣਾ, ਮੇਅਰ ਸਾਹਿਬ ਤੋਂ ਤਾਂ ਜਵਾਬ ਲੈਣ ਨਹੀਂ ਨਾ ਆਣਾ।
ਦੇਖੋ, ਮੈਂ ਭਰੋਸਾ ਇਹਨਾਂ ਨੇ ਦੇਖੋ, ਜਿਹੜੀ ਪਿਛਲੀ ਵਾਰੀ 33 ਕਰੋੜ ਦਾ ਆਪਣਾ ਐਡਵਰਟਾਈਜ਼ਮੈਂਟ ਤੇ ਉਹਦਾ ਤਾਂ ਠੇਕਾ ਸੀਗਾ, ਉਹਦੇ ਚੋਂ ਰਿਕਵਰੀ ਜਿਹੜੀ ਹੈ 22 ਕਰੋੜ 4 ਕਰੋੜ 22 ਲੱਖ ਦੀ, 4 ਕਰੋੜ 22 ਲੱਖ ਦੀ ਹੋਈ ਸੀ।
ਕੀ ਕਿੰਨੇ ਕਰੋੜ ਦਾ ਸੀ ਜਿਹੜਾ ਮਾਮਲਾ?
ਉਹ 'ਚ ਤਕਰੀਬਨ ਤਕਰੀਬਨ 28 ਕਰੋੜ ਦੇ ਨੇੜੇ ਤੇੜੇ ਦਾ ਉਹਦੇ ਵਿੱਚ ਲੈਸ ਰੈਵਨਿਊ ਆਇਆ due to the negligence of the higher authority। ਇਹਨੂੰ ਤਾਂ ਹੁਣ ਇਸ ਮਤੇ 'ਚ ਅਪਰੂਵ ਵੀ ਕਰਤਾ ਸੈਕਟਰੀ ਨੇ ਵੀ ਜਿਹੜੇ 5-5 ਮਹੀਨੇ 5-5 ਵਾਰੀ ਟੈਂਡਰ ਲਾਉਣ ਦੇ ਬਾਅਦ ਟੈਂਡਰ ਸਿਰੇ ਨਹੀਂ ਚੜ ਰਹੇ, ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ assistant commissioner corporation plus ADC ਆਪਣਾ ਡਿਵੈਲਪਮੈਂਟ ਦੀ ਹੋਏ। ਇਹ ਸਾਰੀਆਂ ਚੀਜ਼ਾਂ ਤੋਂ ਭਾਵ ਨਿਕਲ ਆਉਂਦਾ ਹੈ ਕਿ ਕਰਪਸ਼ਨ ਦਾ ਅੱਡਾ ਸਿਰਫ ਕਾਰਪੋਰੇਸ਼ਨ ਹੀ ਹੈ। ਜੇ ਅੱਜ ਤਾਂ ਮੈਂ ਤੁਹਾਡੇ ਸਾਹਮਣੇ ਸਾਰਾ ਕੁਝ ਕਹਿਤਾ ਵੀ ਜੇ ਤੁਸੀਂ ਇਹ ਤਿੰਨ, ਇਹ ਖਾਲੀ ਇਹ ਅਧਿਕਾਰੀ ਨਹੀਂ, ਕਮਿਸ਼ਨਰ ਤੇ ਉਹ ਦੂਜੇ ਅਧਿਕਾਰੀ, ਤੁਸੀਂ ਵੀ ਉਹ ਤਿੰਨੇ ਪੋਸਟਾਂ ਵਾਲੇ, ਜੇ ਤੁਸੀਂ ਚੁੱਪ ਬੈਠੇ ਹੋ ਤਾਂ ਇਹਦਾ ਮਤਲਬ ਤੁਸੀਂ ਵੀ ਕਰਪਸ਼ਨ ਦੇ ਹਿੱਸੇਦਾਰ ਹੋ ਨਾ। ਅਸੀਂ ਵਿਜੀਲੈਂਸ ਇਨਕੁਆਇਰੀ ਮੰਗੀ, ਉਹ ਮਤਾ ਬਾਕੀ ਮਤੇ ਪਾਸ ਹੋ ਕੇ ਆ ਗਏ, ਸਿਰਫ ਇੱਕੋ ਇੱਕੋ ਮਤਾ ਰੋਕਿਆ ਗਿਆ। ਉਹ ਰੋਕਿਆ ਨਹੀਂ ਗਿਆ, ਰੁਕਵਾਇਆ ਗਿਆ, ਕਿਉਂਕਿ ਉਹਦੇ ਚ ਪਰਦੇ ਫਾਸ਼ ਹੋਣੇ ਸੀ, ਇਹਨਾਂ ਸਾਰਿਆਂ ਨੇ ਨੰਗਿਆ ਹੋਣਾ ਸੀ, ਬਸਤੇ 'ਚ ਬਿੱਲੀ ਬਾਹਰ ਨਿਕਲਣੀ ਸੀ, ਇਸ ਕਰਕੇ ਇਹਨਾਂ ਨੇ ਰੁਕਾਤਾ। ਹੁਣ ਉਹ ਮਤਾ ਅਸੀਂ ਅੱਜ ਤਾਂ ਹੀ ਪਿਛਲੀ ਮੀਟਿੰਗ ਜਿਹੜੀ ਇਹਦੀ ਪੁਸ਼ਟੀ ਨਹੀਂ ਕੀਤੀ, ਉਹ ਮਤਾ ਦੁਬਾਰਾ ਪਵਾਇਆ ਇਸ ਵਾਰੀ ਕਿ ਦੁਬਾਰਾ ਵਿਜੀਲੈਂਸ ਬਿਊਰੋ ਨੂੰ ਜਾਵੇ, ਨਾ ਕਿ ਵਿਜੀਲੈਂਸ ਡਿਪਾਰਟਮੈਂਟ ਨੂੰ ਜਾਵੇ।
ਇੱਕ ਪਬਲਿਕ ਟਾਇਲਟ ਦਾ ਜਿਹੜਾ ਮੁੱਦਾ ਸੀ ਮੇਅਰ ਐਸੋਸੀਏਸ਼ਨ ਨੂੰ ਦੇਣ ਦਾ, ਤੁਹਾਨੂੰ ਕੀ ਲੱਗਦਾ ਕਿ ਇਹਦਾ ਸੁਧਾਰ ਹੋਊਗਾ?
ਹਾਂਜੀ, ਮੇਰਾ ਖਿਆਲ ਆ ਉਹਦੇ ਚ ਸੁਧਾਰ ਇਸ ਕਰਕੇ ਆ ਜਾਏਗਾ, ਜਿੱਥੇ ਮੈਂ ਕੋਈ ਚੀਜ਼ ਆਪਣੀ ਟਾਇਲਟ ਘਰ ਦੀ ਮੈਂ ਯੂਜ਼ ਕਰਦਾ ਤੇ ਮੈਂ ਉਹਦੀ ਸਫਾਈ ਆਪ ਦੇਖ ਰੇਖ ਨਾਲ ਕਰਦਾ। ਇਸੇ ਤਰ੍ਹਾਂ ਮਾਰਕੀਟ ਦੀਆਂ ਜਿਹੜੀਆਂ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਅਪ ਹੋ ਜਾਏਗੀ ਐਸੋਸੀਏਸ਼ਨਾਂ ਦੀ, ਉਹ ਆਪਣੇ ਬੰਦੇ ਖੜੇ ਕਰਨਗੇ, ਉਹਨਾਂ ਦੇ ਆਪ ਜਮਾਦਾਰ ਹੋਣਗੇ, ਜਮਾਦਾਰਨੀਆਂ ਰੱਖਣਗੇ, ਜੋ ਰੱਖਣਗੇ ਉਹ ਆਪ ਸਫਾਈ ਕਰਾਉਣਗੇ, ਆਪ ਉਹਨੂੰ ਲੁੱਕ ਆਫਟਰ ਕਰਨਗੇ। ਜੇ ਉਹਦੀ ਕੰਪਲੇਂਟ ਵੀ ਆਏਗੀ ਤਾਂ ਐਸੋਸੀਏਸ਼ਨ ਦੇ ਪ੍ਰਧਾਨ ਕੋਲ ਆਏਗੀ। ਜੇ ਬਿਲਡਿੰਗ ਦੇ ਵਿੱਚ ਕੋਈ ਕੰਪਲੇਂਟ ਆਉਂਦੀ ਹੈ, ਬਿਲਡਿੰਗ ਦੇ ਕੋਈ ਟੁੱਟ ਭੱਜ ਹੁੰਦੀ ਹੈ, ਉਹ ਕਾਰਪੋਰੇਸ਼ਨ ਠੀਕ ਕਰਾ ਕੇ ਦੇਗੀ। ਬਿਲਡਿੰਗ ਅਸੀਂ ਬਣਾ ਕੇ ਦੇ ਚੁੱਕੇ ਹਾਂ, ਸਵੱਛ ਭਾਰਤ ਦੇ ਤਹਿਤ ਅਸੀਂ ਕਾਫੀ ਪਬਲਿਕ ਟਾਇਲਟਸ ਬਣਾ ਕੇ ਦੇ ਦਿੱਤੇ ਨੇ ਔਰ ਬੜੀ ਖੁਸ਼ੀ ਨਾਲ ਐਸੋਸੀਏਸ਼ਨਾਂ ਲੈਣਗੀਆਂ। ਮੈਨੂੰ ਇਹ ਪੂਰਾ ਆਸ ਹੈ, ਚੰਡੀਗੜ੍ਹ ਦੇ ਵਿੱਚ ਕਈ ਇਹੋ ਜਿਹੇ ਪੈਟਰਨ ਦੇ ਉੱਤੇ ਐਸੋਸੀਏਸ਼ਨਾਂ ਨੇ ਟੇਕ ਅਪ ਕਰਕੇ ਬਹੁਤ ਵਧੀਆ ਟਾਇਲਟਸ ਬਣਾਏ। ਮੈਂ ਇਹ ਕਹਿ ਸਕਦਾ ਕਈ ਟਾਇਲਟਸ ਤਾਂ ਇਹੋ ਜਿਹੀਆਂ ਨੇ, ਜਿੱਦਾਂ 37 ਦੀ ਮਾਰਕੀਟ 'ਚ ਜਾ ਕੇ ਦੇਖ ਲਓ, 15 ਦੀ ਮਾਰਕੀਟ 'ਚ ਜਾ ਕੇ ਦੇਖ ਲਓ, ਉਹ 5 ਸਟਾਰ ਹੋਟਲ ਤੋਂ ਘੱਟ ਸਾਫ਼ ਸੁਥਰੀਆਂ ਨਹੀਂ।
ਠੀਕ।